ਮੈਂ ਕਹਿੰਦਾ ਪੈਰ 'ਚ ਵੱਜੇ ਠੇਡੇ ਦਾ ਅਤੇ ਮੀਂਹ 'ਚ ਤਿਲਕੇ ਦਾ ਅਤੇ ਸਰਕਾਰ ਦੇ ਝਿੜਕੇ ਦਾ ਅਤੇ ਆਪਣਿਆਂ ਦੇ ਮਿਹਣੇ ਦਾ ਗੁੱਸਾ ਨਾ ਕਰਿਆ ਕਰੋ। ਇਹ ਕੁਛ ਨਾ ਕੁਛ ਤੁਹਾਨੂੰ ਸਿਖਾ ਕੇ ਹੀ ਜਾਂਦੇ ਆ, ਗਵਾ ਕੇ ਨਹੀਂ ਜਾਂਦੇ। ਕਦੇ ਵੀ ਕੋਈ ਆਪਾਂ ਨੂੰ ਠੋਕਰ ਵੱਜਦੀ ਹੈ ਨਾ, ਉਹ ਕੁਛ ਨਾ ਕੁਛ ਸਿਖਾ ਕੇ ਜਾਂਦੀ ਹੈ। ਜਦੋਂ ਕੋਈ ਆਪਣਾ ਜ਼ਿੰਦਗੀ 'ਚ ਚਲਿਆ ਜਾਂਦਾ ਨਾ ਅਤੇ ਉਹ ਤੋਂ ਬਿਨਾਂ ਆਪਾਂ ਜਿਉਣਾ ਸਿੱਖ ਲੈਂਦੇ ਹਾਂ ਅਤੇ ਉਹ ਆਪਾਂ ਨੂੰ ਜਿਉਣ ਦਾ ਢੰਗ ਦੱਸ ਜਾਂਦਾ ਵੀ ਐਂ ਜਿਉਣਾ। ਜਦੋਂ ਆਪਾਂ ਉਹਦੇ ਨਾਲ ਜਿਉਂਦੇ ਹਾਂ, ਉਦੋਂ ਆਪਾਂ ਕਹਿ ਦਿੰਦੇ, ਹਾਏ ਆਹ ਗੱਲ ਮੈਥੋਂ ਐਂ, ਮੈਂ ਇਕੱਲਾ ਕੀ ਕਰੂੰਗਾ। ਜੇ ਕੋਈ ਮਤਲਬ ਕਿ ਘਰ ਦਾ ਮਤਲਬ ਖਰਚਾ ਚੱਕਣਾ ਜਾਂ ਘਰ ਦੇ ਬੱਚੇ ਆ ਜਿਹੜੇ ਆਪਣੇ, ਉਹਨਾਂ ਦੀ ਜ਼ਿੰਮੇਵਾਰੀ ਚੱਕਣੀ, ਅਤੇ ਆਪਾਂ ਇਨਕਾਰ ਕਰ ਦਿੰਦੇ ਵੀ ਲੈ ਮੈਂ ਇਕੱਲਾ ਕੀ ਕਰੂੰ। ਜੇ ਉਹਨੇ ਲਾਂਭ ਸ਼ਾਂਭ ਜਾਣ ਨੂੰ ਚਾਰ ਦਿਨ ਕਹਿ ਤਾ, ਉਹਨੂੰ ਕਹਿ ਦਿੰਦੇ ਮੈਂ ਇਕੱਲਾ ਮਗਰੋਂ ਕੀ ਕਰੂੰਗਾ। ਅਤੇ ਜਦੋਂ ਉਹੀ ਇਨਸਾਨ ਜ਼ਿੰਦਗੀ 'ਚੋਂ ਚਲਿਆ ਜਾਂਦਾ ਨਾ, ਉਦੋਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਹੱਸ ਕੇ ਨਿਬੇੜਨਾ ਪੈਂਦਾ, ਹੱਸ ਕੇ ਚੱਕਣਾ ਪੈਂਦਾ, ਹੱਸ ਕੇ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ। ਇਹੀ ਹਿਸਾਬ ਜ਼ਿੰਦਗੀ ਦਾ ਹੈ। ਜਦੋਂ ਵੀ ਕੋਈ ਆ ਕੇ ਤੁਹਾਡੀ ਜ਼ਿੰਦਗੀ 'ਚੋਂ ਚਲਿਆ ਜਾਂਦਾ, ਤੁਹਾਨੂੰ ਕੁਛ ਨਾ ਕੁਛ ਸਿਖਾ ਕੇ ਜਾਂਦਾ। ਕਹਿੰਦੇ ਹੁੰਦੇ ਆ, ਚਾਹੇ ਮੀਂਹ ਮੀਂਹ 'ਚੋਂ ਤਿਲਕਿਆ ਹੋਵੇ ਬੰਦਾ ਅਤੇ ਜਾਂ ਸਰਕਾਰ ਦਾ ਝਿੜਕਿਆ ਹੋਵੇ ਅਤੇ ਜਾਂ ਕਹਿੰਦੇ ਹੁੰਦੇ ਕੋਈ ਆਪਣੇ ਦਾ ਤਾਨਾ ਹੋਵੇ, ਅਤੇ ਇਹ ਸਾਰੀਆਂ ਚੀਜ਼ਾਂ ਕੁਛ ਨਾ ਕੁਛ ਸਿਖਾ ਜਾਂਦੀਆਂ। ਪੈਰ 'ਚ ਵੱਜਿਆ ਠੇਡਾ ਵੀ ਆਪਾਂ ਨੂੰ ਕੋਈ ਨਾ ਕੋਈ ਅਕਲ ਸਿਖਾ ਕੇ ਜਾਂਦਾ। ਜਦੋਂ ਉਹ ਆਪਣੇ ਵੱਜਦਾ ਨਾ ਅਤੇ ਆਪਾਂ ਨੂੰ ਦੁੱਖ ਲੱਗਦਾ, ਤਕਲੀਫ ਮਿਲਦੀ ਆ, ਅਤੇ ਆਪਾਂ ਉਹਨੂੰ ਚੱਕ ਕੇ ਸਾਈਡ 'ਤੇ ਕਰ ਦਿੰਦੇ ਹਾਂ ਵੀ ਸਾਡੇ ਤਾਂ ਵੱਜ ਗਿਆ, ਕਿਸੇ ਹੋਰ ਦੇ ਨਾ ਵੱਜੇ ਇਹ, ਕਿਸੇ ਹੋਰ ਨੂੰ ਤਕਲੀਫ ਨਾ ਪਹੁੰਚੇ। ਇਹ ਨਿੱਕੀਆਂ ਨਿੱਕੀਆਂ ਗੱਲਾਂ ਕਹਿਣ 'ਚ ਨਿੱਕੀਆਂ ਲੱਗਦੀਆਂ, ਪਰ ਹੈ ਬਹੁਤ ਵੱਡੀਆਂ, ਸੋਚਣ ਵਾਲੀਆਂ ਹੈ।